ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਓ ਅੱਜ ਦੀ sakhi ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਕੱਚੀ ਕੰਧ ਤੋਂ ਗੁਰਦੁਆਰਾ ਸਾਹਿਬ ਕਿਵੇਂ ਬਣਿਆ, ਆਓ ਇਸ sakhi ਦੇ ਵਿੱਚ ਜਾਣਦੇ ਹਾਂ। ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਵੇਲੇ ਇਹ ਕੰਧ ਇੱਕ ਖੋਲੇ ਦੇ ਰੂਪ ਵਿੱਚ ਖੜੀ ਹੋਈ ਸੀ ਅਤੇ ਵਿਆਹ ਤੋਂ ਬਾਅਦ ਵੀ ਸੈਂਕੜੇ ਸਾਲਾਂ ਤੱਕ ਇਸ ਦੀਆਂ ਨੀਹਾਂ ਖੁਰੀਆਂ ਹੋਈਆਂ ਸੀ, ਖੜੀ ਰਹੀ। ਡੇਰਾ ਸਾਹਿਬ ਦਾ ਬਹੁਤ ਸੰਗਤਾਂ ਨੂੰ ਪਤਾ ਸੀ, ਪਰ ਕੰਧ ਸਾਹਿਬ ਕੰਧ ਦਾ ਕਿਸੇ ਨੂੰ ਨਹੀਂ ਪਤਾ ਸੀ। ਪੰਜ ਸਦੀਆਂ ਬੀਤ ਗਈਆਂ ਸਨ ਇਸ ਕੱਲੀ ਖੜੀ ਕੰਧ ਨੂੰ। ਇਸ ਕੰਧ ਉੱਤੇ ਹਨੇਰੀ ਝੱਖੜ, ਮੀਂਹ ਹਨੇਰੀ, ਤੂਫਾਨ ਆਏ, ਹੜ੍ਹ ਆਏ, ਪਰ ਇਹ ਕੰਧ ਇਸੇ ਤਰ੍ਹਾਂ ਹੀ ਖੜੀ ਰਹੀ, ਢਹੀ ਨਹੀਂ। ਜਿੱਥੇ ਬਾਬਾ ਜੀ ਦੀ ਬਰਾਤ ਦਾ ਤਾਰਾ ਸੀ, ਇਹ ਬਾਬਾ ਵੀਰੂ ਅਤੇ ਕੋਲੂ ਜੀ ਦਾ ਘਰ ਸੀ। ਇਹ ਇੱਕ ਛੀਂਬਾ ਪਰਿਵਾਰ ਸੀ। ਇਹਨਾਂ ਕੋਲ ਬਹੁਤ ਵੱਡਾ ਖੁੱਲ੍ਹਾ ਘਰ ਸੀ ਅਤੇ ਇਸ ਖੁੱਲ੍ਹੇ ਘਰ ਦੇ ਵਿੱਚ ਹੀ ਇਹ ਕੱਚੀ ਕੰਧ ਖਲੋਤੀ ਸੀ। ਇਸ ਥੱਲੇ gurunanakdevji ਨੂੰ ਚਰਚਾ ਦੇ ਸਮੇਂ ਬਿਠਾਇਆ ਗਿਆ ਸੀ। ਇਸੇ ਬਾਬਾ ਕੋਲੋ ਤੇ ਵੀਰੋ ਦੀ ਔਲਾਦ ਦੇ ਵਿੱਚੋਂ ਅੱਗੇ ਚੱਲ ਕੇ ਬਾਬਾ ਤੁਰਖਾ ਰਾਮ ਅਤੇ ਰਲੀਆ ਰਾਮ, ਇਹ ਪਰਿਵਾਰ ਕੰਧ ਦੀ ਸੇਵਾ ਨਿਭਾਉਂਦਾ ਰਿਹਾ। ਰਲੀਆ ਰਾਮ ਨੇ ਆਪਣਾ ਨਵਾਂ ਮਕਾਨ ਬਣਾਉਣਾ ਸੀ, ਪਰ ਗੁਰੂ ਸਾਹਿਬ ਜੀ ਦੀ ਇਸ ਕੰਧ ਨੂੰ ਨਹੀਂ ਸੀ ਢਾਉਣਾ ਚਾਹੁੰਦਾ। ਇਸ ਕਰਕੇ ਉਹਨਾਂ ਨੇ ਇਸ ਕੱਚੀ ਕੰਧ ਦੇ ਨਾਲ ਹੋਰ ਪੱਕੀਆਂ ਕੰਧਾਂ ਕੱਢ ਲਈਆਂ ਅਤੇ ਉਸ ਦੇ ਉੱਪਰ ਬੀਮ ਪਾ ਕੇ ਦੋ ਮੰਜ਼ਲਾ ਮਕਾਨ ਬਣਾ ਲਿਆ। ਇਸ ਕੰਧ ਨੂੰ ਭਾਈ ਰਲੀਏ ਨੇ ਨਹੀਂ ਛੇੜਿਆ ਅਤੇ ਇਸ ਕੰਧ ਦੇ ਨਾਲ ਛੋਟਾ ਜਿਹਾ ਇੱਕ ਥੜਾ ਬਣਾ ਦਿੱਤਾ ਅਤੇ ਇਸ ਦੇ ਉੱਤੇ ਇੱਕ ਛੋਟਾ ਜਿਹਾ ਕੱਪੜਾ ਵਿਛਾ ਕੇ ਗੁਰੂ ਸਾਹਿਬ ਜੀ ਦੀ ਇੱਕ ਤਸਵੀਰ ਰੱਖ ਦਿੱਤੀ ਅਤੇ ਸਾਰਾ ਪਰਿਵਾਰ ਸੇਵਾ ਕਰਦਾ ਰਿਹਾ। ਤਾਂ ਜਦੋਂ ਭਾਈ ਰਲੀਆ ਜੀ ਅਕਾਲ ਚਲਾਣਾ ਕਰ ਗਏ ਤਾਂ ਤਾਂ ਉਹਨਾਂ ਤੋਂ ਬਾਅਦ ਉਹਨਾਂ ਦੀ ਘਰਵਾਲੀ ਮਾਤਾ ਜਮਨਾ ਜੀ ਉਸ ਥਾਂ ਤੇ ਝਾੜੂ ਲਾਉਂਦੀ ਅਤੇ ਦੀਵਾ ਜਗਾਉਂਦੀ। ਕੰਧ ਵਿੱਚ ਦੀਵਾ ਜਗਾਉਣ ਦੇ ਲਈ ਇੱਕ ਆਲਾ ਰੱਖਿਆ ਹੋਇਆ ਸੀ। ਮਾਤਾ ਜਮਨਾ ਨੇ ਉਸ ਕੰਧ ਦੇ ਵਿੱਚ ਰੋਜ਼ ਦੀਵਾ ਜਗਾ ਕੇ ਰੱਖਣਾ, ਕੰਧ ਦੇ ਨੇੜੇ ਬੈਠ ਕੇ ਚਰਖਾ ਕੱਤੀ ਜਾਣਾ ਅਤੇ ਜੇਕਰ ਕਿਸੇ ਨੇ ਵੀ ਕੰਧ ਦੇ ਦਰਸ਼ਨ ਕਰਨ ਜਾਂ ਮੱਥਾ ਟੇਕਣ ਲਈ ਆਉਣਾ, ਉਸ ਨੂੰ ਫੁੱਲੀਆਂ ਤੇ ਪਤਾਸਿਆਂ ਦਾ ਪ੍ਰਸ਼ਾਦ ਦੇਣਾ। ਇਸ ਕੰਧ ਦੇ ਦਰਸ਼ਨ ਕਰਨ ਦੇ ਲਈ ਉਸ ਮਕਾਨ ਦੇ ਅੰਦਰ ਜਾਣਾ ਪੈਂਦਾ ਸੀ, ਕਿਉਂਕਿ ਇਹ ਮਕਾਨ ਦੇ ਅੰਦਰ ਬਣੀ ਹੋਈ ਸੀ। ਮਾਤਾ ਜਮਨਾ ਨੇ ਕਈ ਵਾਰ ਪਿਆਰ ਦੇ ਨਾਲ ਉਸ ਕੰਧ ਉੱਤੇ ਫੁਲਕਾਰੀ ਪਾ ਦੇਣੀ ਅਤੇ ਆਈ ਹੋਈ ਸੰਗਤ ਨੂੰ ਇਸ ਕੰਧ ਦੀ ਮਹਿਮਾ ਬਾਰੇ ਦੱਸਣਾ। ਇਸ ਤਰ੍ਹਾਂ ਕੁਝ ਸਮਾਂ ਬੀਤ ਗਿਆ। ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਪੰਜਾਬ ਦਾ ਉਜਾੜਾ ਹੋਇਆ ਤਾਂ ਉਸ ਵੇਲੇ ਬਟਾਲਾ ਸ਼ਹਿਰ ਦੇ ਵਿੱਚੋਂ ਬਹੁਤ ਸਾਰੇ ਮੁਸਲਮਾਨ ਪਾਕਿਸਤਾਨ ਦੇ ਵਿੱਚ ਚਲੇ ਗਏ ਅਤੇ ਉੱਧਰਲੇ ਲੋਕ ਇੱਧਰ ਆ ਕੇ ਵੱਸ ਗਏ। ਪਾਕਿਸਤਾਨ ਦੇ ਨਾਰੋਵਾਲ ਪਿੰਡ ਤੋਂ ਇੱਕ ਸਿੱਖ ਬਾਬਾ ਸੂਰਤਾ ਸਿੰਘ ਜੀ, ਜੋ ਨਿਹੰਗ ਸਿੰਘ ਸਨ, ਉਹ ਟਿਕਾਣਾ ਲੱਭਦੇ ਹੋਏ ਬਟਾਲੇ ਆ ਗਏ। ਜਿਸ ਜਗ੍ਹਾ ਤੇ ਗੁਰੂ ਸਾਹਿਬ ਜੀ ਦੀ ਇਹ ਕੱਚੀ ਕੰਧ ਸੀ, ਉਸ ਦੇ ਬਿਲਕੁਲ ਸਾਹਮਣੇ ਇੱਕ ਮਸੀਤ ਬਣੀ ਹੋਈ ਸੀ। ਉਹ ਖਾਲੀ ਮਸੀਤ ਦੇਖ ਕੇ ਬਾਬਾ ਸੂਰਤਾ ਸਿੰਘ ਆਪਣੇ ਪਰਿਵਾਰ ਦੇ ਸਮੇਤ ਉੱਥੇ ਰਹਿਣ ਲੱਗ ਪਏ। ਜਦੋਂ ਸੂਰਤਾ ਸਿੰਘ ਮਸੀਤ ਵਿੱਚ ਰਹਿੰਦੇ ਸਨ ਤਾਂ ਉਹ ਕੀ ਦੇਖਦੇ ਸਨ? ਇੱਕ ਮਾਈ ਕੰਧ ਦੇ ਲਾਗੇ ਬੈਠ ਕੇ ਚਰਖਾ ਕੱਤਦੀ ਹੈ ਅਤੇ ਨਾਲ ਹੀ ਕੰਧ ਵਿੱਚ ਦੀਵਾ ਵੀ ਜਗਾਉਂਦੀ ਹੈ, ਝਾੜੂ ਲਾਉਂਦੀ ਹੈ ਅਤੇ ਬੜੀ ਸੇਵਾ ਕਰਦੀ ਹੈ। ਇਸ ਦਾ ਕੀ ਕਾਰਨ ਹੋ ਸਕਦਾ ਹੈ? ਇੱਕ ਦਿਨ ਭਾਈ ਸੂਰਤਾ ਸਿੰਘ ਨੇ ਮਾਤਾ ਜਮਨਾ ਕੋਲੋਂ ਇਸ ਕੰਧ ਦੇ ਬਾਰੇ ਪੁੱਛਿਆ ਤਾਂ ਉਸ ਮਾਤਾ ਨੇ ਕਿਹਾ ਕਿ ਇਹ ਕੰਧ gurunanakdevji ਦੇ ਵਿਆਹ ਸਮੇਂ ਦੀ ਹੈ। ਨਿਹੰਗ ਭਾਈ ਸੂਰਤਾ ਸਿੰਘ ਤੇ ਸੋਚਣ ਲੱਗਾ ਕਿ ਪਾਵਨ ਗੁਰੂ ਦੀ ਯਾਦ ਵਿੱਚ ਇਸ ਦੀ ਸੇਵਾ ਸੰਭਾਲ ਕਰਨੀ ਚਾਹੀਦੀ ਹੈ। ਭਾਈ ਸੂਰਤ ਸਿੰਘ ਨੇ ਹਰ ਪੂਰਨਮਾਸੀ ਵਾਲੇ ਦਿਨ ਪਿੰਡ ਵਿੱਚੋਂ ਉਗਰਾਹੀ ਕਰਕੇ ਆਟਾ, ਦਾਲ ਅਤੇ ਦੁੱਧ ਇਕੱਠਾ ਕਰਕੇ ਕੰਧ ਸਾਹਿਬ ਦੇ ਕੋਲ ਲੰਗਰ ਲਾਉਣਾ ਸ਼ੁਰੂ ਕਰ ਦਿੱਤਾ। ਇਸੇ ਤਰ੍ਹਾਂ ਹੌਲੀ ਹੌਲੀ ਹੋਰ ਵੀ ਸੰਗਤ ਨਾਲ ਜੁੜ ਗਈ। ਹੌਲੀ ਹੌਲੀ ਸਮੇਂ ਦੇ ਨਾਲ ਉੱਥੇ ਰਾਗੀ ਢਾਡੀ ਕੀਰਤਨ ਕਰਨ ਲੱਗ ਗਏ ਅਤੇ ਹੌਲੀ ਹੌਲੀ ਦਰਬਾਰ ਸਜਣ ਲੱਗ ਗਿਆ। ਗੁਰੂ ਮਹਾਰਾਜ ਦੀ ਕਿਰਪਾ ਹੋ ਗਈ ਤੇ ਬਾਬੇ ਸੂਰਤੇ ਨੇ ਸ਼ਹਿਰ ਦੇ ਵਿੱਚ ਜਾ ਕੇ ਲੋਕਾਂ ਨੂੰ ਕੰਧ ਸਾਹਿਬ ਦੇ ਬਾਰੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਕੰਧ ਸਾਹਿਬ ਦੀ ਉਸਾਰੀ ਲਈ ਉਗਰਾਹੀ ਕੀਤੀ, ਨਾਲ ਹੀ ਬਟਾਲੇ ਦੇ ਇਸ ਤਰ੍ਹਾਂ ਕੰਧ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੈ। ਅੱਜ ਦੀ sakhi ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।